ਨੂੰ ਹਾਈਲਾਈਟ ਕਰਨ ਲਈ ਮੇਰਾ ਨਾਮ ਯੂਜ਼ ਕਰ ਰਹੇ ਹੋ। ਸੋ ਹੁਣ ਅੰਕਲਾਂ ਨੂੰ ਵੀ ਮੈਂ TRP ਦੇਣੀ ਆ।
ਮੋਟਰ ਤੇ ਭੇਜੋ, ਜਿੱਥੇ ਵੇਟ ਖੜਕਾਈ। ਟੈਂਪੂਆਂ ਦੀ TRP ਕਾਹਦੀ? ਉਹਨੂੰ ਸੁਨੇਹਾ ਦੇ ਦਿਓ।
ਬਬਲੀ ਕੱਚੀ ਗੈਂਗ ਤੋਂ ਬਾਅਦ ਆ ਚੁੱਕੇ ਨੇ ਇਹੋ ਜਿਹੀ ਪ੍ਰਜਾਤੀ ਦੇ ਬੰਦੇ ਜਿਨ੍ਹਾਂ ਦੀ ਬੌਂਡ ਮਾਰਨ ਦਾ ਸਾਡਾ ਬਹੁਤ ਹੀ ਚੰਗੇ ਤਰੀਕੇ ਨਾਲ ਸਿਲਸਿਲਾ ਚੱਲਦਾ ਆਇਆ ਹੈ। ਤੇ ਅੱਜ ਆਪਾਂ ਇਹਨੂੰ ਮੈਡ ਸੰਧੂ ਨੂੰ ਲੋਹੜੇ ਤੇ ਬਿਠਾ ਕੇ ਚੂਪੇ ਲਵਾਵਾਂਗੇ। ਆਓ ਕਰਨੇ ਵੀਡੀਓ ਨੂੰ ਸਟਾਰਟ, ਕਿਉਂਕਿ ਮੇਰਾ ਨਾਮ ਗੁੱਲਾ ਤੇ ਇਹਨਾਂ ਦੀ ਬੌਂਡ ਚ ਤਾਰਨਾ ਪੂਰਾ ਲੂਲਾ। ਜਿੱਦਾਂ ਦੋ ਖੱਸੀ ਕੁੱਤੇ ਆਪਸ ਕੇ ਲੜਦੇ ਨੇ, ਉਹ ਤਾਂ ਹੀ ਇਹਨਾਂ ਦੀ ਕੰਟਰੋਵਰਸੀ ਹੈ। ਆਓ ਇਹਨਾਂ ਦੀ ਕੰਟਰੋਵਰਸੀ ਨੂੰ ਐਕਸਪੋਜ਼ ਕਰਨੇ ਆ।
ਮਾੜੇ ਮਾੜਾ ਨਹੀਂ ਤੂੰ ਦਿਲਦਾ ਵੇ, ਫੋਨ ਕਿਉਂ ਨਹੀਂ ਆਥਣ ਜੇ ਤੈਨੂੰ ਮਿਲਦਾ ਵੇ?
ਉਹ ਫੋਨੂੰ ਪਾਏ ਕਿ ਲੱਛਣ ਪੜੇ ਨੇ, ਤੇਰੇ ਲੰਨ ਤੇ ਵੀ ਰੱਸਾ ਬਾਹਣਾ ਪਏਗਾ ਲੱਗਦਾ ਹੈ।
ਇਹਨੂੰ ਕਿਹੜਾ ਨਿੱਕੀ ਹੈ?
ਹਾਈਲਾਈਟ ਕਰਨ ਲਈ ਮੇਰਾ ਨਾਮ ਯੂਜ਼ ਕਰ ਰਹੇ ਹੋ। ਸੋ ਹੁਣ ਅੰਕਲਾਂ ਨੂੰ ਵੀ ਮੈਂ TRP ਦੇਣੀ
ਇਹਦੀ TRP ਹੈ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਐਵੇਂ ਜਾਂਦੀ ਆ ਜਿਵੇਂ ਫੁੱਦੀ ਮਾਰਦੀ ਏ ਮਸ਼ੀਨ। TRP ਨੂੰ ਸਾਲਿਆ ਤੂੰ ਸੋਨਮ ਬਾਜਵਾ, ਉਹ ਸੋਨਮ ਬਾਜਵਾ ਕਿਹੜਾ ਇਹ ਬੰਦਾ ਹੈ ਜਾਂ ਜਨਾਨੀ?
ਮਗਰ ਕਿਉਂ?
ਤੁਸੀਂ ਸਾਡੇ ਵੀਰ ਭਰਾ ਜੀ, ਇਸ ਕਰਕੇ ਤੁਹਾਡੇ ਤੋਂ ਪੁੱਛਿਆ, ਕਮੈਂਟ ਕਰਕੇ ਜ਼ਰੂਰ ਦੱਸੋ।
ਆ। ਸੌਰੀ, ਨੋ, ਅੰਕਲਾਂ ਦਾ ਜ਼ਮਾਨਾ ਜਾ ਚੁੱਕਾ ਹੈ, ਹੁਣ ਨਵਾਂ ਜ਼ਮਾਨਾ ਆ ਚੁੱਕਾ
ਉਹੀ ਅੰਕਲ ਨੇ ਤੇਰੀ ਬੌਂਡ ਕੇ ਲੰਨ ਦਿੱਤਾ ਹੋਏ, ਉਹ ਵੀ ਸੁੱਕਾ ਸੁੱਕਾ, ਫਿਰ ਕਿਦਾਂ ਲੱਗੇ? ਤੂੰ ਬੰਦਾ ਨਾ ਖੋਤਾ, ਤੈਨੂੰ ਲੰਨ ਦਿਆਂ ਮੋਟਾ।
ਟੈਂਪੂਆਂ ਦੀ TRP ਕਾਹਦੀ? ਉਹਨੂੰ ਸੁਨੇਹਾ ਦੇ ਦਿਓ, ਮੋਟਰ ਤੇ ਆ ਜਾਵੇ, ਨਾਲੇ ਉੱਥੇ ਅਸੀਂ ਗਲਾਸੀ ਖੜਕਾਵਾਂਗੇ, ਨਾਲੇ ਉਹਨੂੰ ਖੜਕਾ ਦਿਆਂਗੇ।
ਮਿੱਤਰੋ, KS Makhan ਵੀ ਪਤੰਦਰ ਕੇਸ ਦੇ ਕੇਸ ਕਰਦਾ ਰਹਿੰਦਾ ਹੈ। ਇਹਨੇ ਬੌਂਡ ਚ ਉਂਗਲ ਦਿੱਤੀ ਸੀ, ਉਹ ਵੀ ਪੋਡਕਾਸਟ ਦੇ ਵਿੱਚ। ਇਸ ਕਰਕੇ ਮੈਡ ਸੰਧੂ ਨੂੰ ਲੱਗ ਗਿਆ KS Makhan ਦੀ ਗੱਲ ਦਾ ਗੁੱਸਾ, ਇਸ ਕਰਕੇ ਉਸਨੇ ਪਾਤਾ ਰਿਪਲਾਈ ਤੇ ਫਿਰ ਆ ਗਏ ਇੱਕ ਦੂਜੇ ਦੇ ਰਿਪਲਾਈ ਤੇ ਰਿਪਲਾਈ। ਪਹਿਲਾਂ ਲਾਨੇ ਆ ਇਹਨਾਂ ਨੂੰ ਖੱਸਿਆਂ ਨੂੰ ਲੋਲੋ ਪੀ ਨੱਤੀਗਾ, ਤਾਂ ਹੀ ਸਵਾਦ ਆਏਗਾ।
इन छोटे मोटे प्रोग्रामों से कितना कमा लेते हो?
ਲਵ you Babbu ਮਾਨ ਦਾ ਇੱਕ ਗਾਣਾ ਆਇਆ, ਕਹਿੰਦਾ ਜੀ ਫੇਕ ਆਈਡੀਆਂ ਬਣਾ ਕੇ ਤੁਸੀਂ ਮੈਨੂੰ ਕੱਢਦੇ ਹੋ ਗਾਲਾਂ।
ਅੱਖਾਂ ਖੋਲ ਕੇ ਦੇਖ, ਓਰੀਜਨਲ ID ਹੈ, ਓਰੀਜਨਲ ਫੇਕ।
ਮੈਡ ਸੰਧੂ ਦੀ ਬੌਂਡ ਵਾਲੀ ਨਾਲ ਚੋਂ ਨਿਕਲ ਕੇ ਆਪਾਂ ਆ ਚੁੱਕੇ ਹਾਂ ਹੁਣ ਪਾਕਿਸਤਾਨ। ਪਾਕਿਸਤਾਨ ਵਿੱਚ ਇਹੋ ਜਿਹੇ ਖੱਸੀ ਰਹਿੰਦੇ ਨੇ ਤੇ ਆਪਣੇ ਇੰਡੀਆ ਦੇ ਪੰਜਾਬ ਦੇ ਸਿੰਗਰਾਂ ਨੂੰ ਟਾਰਗੇਟ ਕਰਦੇ ਨੇ। ਉਹਨਾਂ ਦੀ ਭੈਣ ਦੀ ਝੋਲੀ ਚ ਦਿੱਤਾ ਗਾਂਧੀ ਵਾਲਾ ਲੋਲਾ, ਇਹਨਾਂ ਦੀ ਅੰਮੀ ਜਾਨ ਚ ਵੜਦਾ ਜਾਏ ਪੋਲਾ ਪੋਲਾ।
ਤੇਰੇ ਗਾਣੇ ਤੇ ਵਿਊ ਆਂਦੇ ਨਾ, ਉਸ ਤੋਂ ਜ਼ਿਆਦਾ ਸਾਡੀਆਂ ਵੀਡੀਓ ਤੇ ਵਿਊ ਆਂਦੇ ਨੇ ਵੱਡਾ।
ਭੈਣ ਚੋਦੋ ਤੇ ਜਿੱਡੇ ਵੀ ਮਰਜ਼ੀ ਵੱਡੇ ਹੋ ਜਾਣ, ਪਰ ਰਹਿੰਦੇ ਲੰਨ ਦੇ ਥੱਲੇ ਨੇ।
ਦੂਸਰੇ ਗਾਂਦੇ ਨੇ।
ਗਾਣੇ ਤਾਂ ਬਈ ਇੱਕ ਹੀ ਗਾਂਦਾ ਸੀ ਜੱਟ।
ਜਿਹੜਾ ਤੁਹਾਡੇ ਵਰਗੇ ਦੀ ਮੰਜੀ ਠੋਕਦਾ ਸੀ ਵੱਟੋ ਵੱਟ, ਤੁਹਾਡਾ ਪਿਓ ਆ ਗਿਆ ਬੁੱਲ੍ਹਾ ਜੱਟ। ਟੈਨਸ਼ਨ ਨਾ ਲਓ, ਅੱਧੀ ਵਾਰੀ ਤੁਹਾਡੀ ਥੋੜ੍ਹੀ ਜਿਹੀ ਮਾਰਾਂਗਾ। ਵੀਡੀਓ ਚੰਗੀ ਲੱਗੇ ਲਾਈਕ ਕਰੋ ਤੇ ਚੈਨਲ ਸਬਸਕ੍ਰਾਈਬ ਕਰੋ, ਜੇ ਨਹੀਂ ਲੱਗਦੀ ਤੇ ਬੌਂਡ ਭਰਾਓ।